ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ sarbatt di gall ਦੇ ਵਿੱਚ। ਲੈ ਕੇ ਹਾਜ਼ਰ ਹਾਂ ਜੀ ਨੇਤਰ ਨਾਵਲ ਦਾ ਭਾਗ 14ਵਾਂ। ਚੜ੍ਹਦੇ ਲਹਿੰਦੇ ਸੂਰਜ ਦੀ ਟਿੱਕੀ ਨਾਲ ਘੁੰਮਦੀ ਧਰਤੀ ਗੀਟੇ ਖੇਡਦੀ ਰਹਿੰਦੀ ਏ। ਇਨਸਾਨ ਉਂਗਲਾਂ ਦੇ ਪੋਟਿਆਂ ਉੱਤੇ ਕਦੇ ਲੰਘੇ ਦਿਨ ਗਿਣਦਾ ਏ ਅਤੇ ਕਦੀ ਆਉਣ ਵਾਲੇ। ਪਰ ਨਾ ਤਾਂ ਇਹ ਗਿਣਿਆਂ ਤੋਂ ਲੰਘਦੇ ਹਨ ਅਤੇ ਨਾ ਹੀ ਉਡੀਕਿਆਂ ਤੋਂ ਛੇਤੀ ਆਉਂਦੇ ਨੇ। ਸਮੇਂ ਦਾ ਚੱਕਰ ਸਭ ਕੁਝ ਆਪਣੇ ਨਾਲ ਬੰਨ੍ਹ ਕੇ ਰੱਖਦਾ ਏ। ਸਭ ਕੁਝ, ਕਰੂੰਬਲਾਂ ਦੇ ਫੁੱਟਣ ਤੋਂ ਲੈ ਕੇ ਪੱਤਿਆਂ ਦੇ ਝੜਨ ਤੱਕ, ਹਰੇਕ ਪਲ ਦੀ ਆਮਦ ਸਮਾਂ ਹੀ ਮੁਕੱਰਰ ਕਰਦਾ ਏ। ਰਾਣੀ ਦੇ ਵਿਆਹ ਦੇ ਦਿਨ ਆ ਗਏ ਸੀ। ਗੁਰਮੇਲ ਅਤੇ ਉਸਦੇ ਪਰਿਵਾਰ ਵੱਲੋਂ ਮਨ੍ਹਾ ਕਰਨ ਦੇ ਬਾਵਜੂਦ ਵੀ ਜੋਗੇ ਅਤੇ ਉਸਦੇ ਬਾਪੂ ਨੇ ਥੋੜ੍ਹਾ ਬਹੁਤ ਔਹੜ-ਪੌਹੜ ਕਰ ਲਿਆ ਸੀ। ਦਾਜ ਦਹੇਜ ਲਈ ਗੁਰਮੇਲ ਹੁਰਾਂ ਨੇ ਸਖ਼ਤੀ ਨਾਲ ਨਾਂਹ ਕੀਤੀ ਸੀ, ਇਸ ਲਈ ਇਹਨਾਂ ਨੇ ਦਾਜ ਦਹੇਜ ਲਈ ਕੁਝ ਨਾ ਖਰੀਦਿਆ। ਹਾਂ, ਜੰਝ ਲਈ ਰੋਟੀ ਪਾਣੀ ਦੀ ਸੇਵਾ ਵਿੱਚ ਕੋਈ ਕਸਰ ਨਹੀਂ ਛੱਡਣਾ ਚਾਹੁੰਦੇ ਸਨ। ਦੂਜੀ ਗੱਲ ਇਹ ਸੀ ਕਿ ਭਾਵੇਂ ਜਲਾਜਣ ਵਾਲਿਆਂ ਲਈ ਨਾ ਸਹੀ, ਪਰ ਆਪਣੇ ਰਿਸ਼ਤੇਦਾਰਾਂ ਲਈ ਤਾਂ ਖਰਚ ਕਰਨਾ ਹੀ ਪੈਣਾ ਸੀ। ਇਸ ਕਾਰਜ ਵਿਹਾਰ ਨੂੰ ਬੇਸ਼ੱਕ ਪੜ੍ਹਿਆ ਲਿਖਿਆ ਤਬਕਾ ਰਿਵਾਜ ਮੰਨੇ ਜਾਂ ਕੁਰੀਤੀਆਂ, ਪਰ ਪੇਂਡੂ, ਖਾਸ ਕਰਕੇ ਘਰੇਲੂ ਔਰਤਾਂ ਲਈ ਦੂਜਿਆਂ ਦੇ ਵਿਆਹਾਂ ਮੰਗਣਿਆਂ ਵਿੱਚ ਦਿੱਤਾ ਲਿਆ ਬਰਾਬਰ ਕਰਨਾ ਹੁੰਦਾ ਏ। ਵਿਆਹ ਵਾਲੇ ਕਾਰਡ ਸਾਰੇ ਰਿਸ਼ਤੇਦਾਰਾਂ ਨੂੰ ਵੰਡੇ ਜਾ ਚੁੱਕੇ ਸੀ। ਚਰਨ ਨੂੰ ਨਾਲ ਲੈ ਕੇ ਜੋਗਾ ਨਾਜ਼ਰ ਅਤੇ ਨੇਤਰ ਨੂੰ ਕਾਰਡ ਦੇਣ ਲਈ ਆਪ ਪਹੁੰਚਿਆ। ਉਹ ਹੱਕ ਅਤੇ ਜ਼ੋਰ ਨਾਲ ਨਾਜ਼ਰ ਦੀ ਹਾਜ਼ਰੀ ਭਾਲਦਾ ਸੀ। ਨੇਤਰ ਨੂੰ ਭਾਵੇਂ ਉਹ ਨਹੀਂ ਸੀ ਜਾਣਦਾ, ਪਰ ਉਸ ਨੂੰ ਇਹ ਜ਼ਰੂਰ ਪਤਾ ਸੀ ਕਿ ਚਰਨ ਤੇ ਨਾਜ਼ਰ ਨੇਤਰ ਤੋਂ ਬਿਨਾਂ ਨਹੀਂ ਆਉਣਗੇ। ਦੂਜਾ ਇਹ ਸੀ ਕਿ ਜੋਗਾ ਯਾਰਾਂ ਨੂੰ ਬਾਹਾਂ ਮੰਨਣ ਵਾਲਿਆਂ ਚੋਬਰਾਂ ਵਿੱਚੋਂ ਸੀ। ਉਸ ਨੂੰ ਨਾਜ਼ਰ ਨਾਲ ਹੋਈ ਮੁਲਾਕਾਤ ਨੇ ਪ੍ਰਭਾਵਿਤ ਹੀ ਇੰਨਾ ਕੀਤਾ ਸੀ ਕਿ ਉਸਦਾ ਨਾਜ਼ਰ ਉੱਪਰ ਅੱਖਾਂ ਮੀਚ ਕੇ ਯਕੀਨ ਕਰਨ ਨੂੰ ਦਿਲ ਕਰਦਾ ਸੀ। ਯਾਰੀਆਂ ਦੋਸਤੀਆਂ ਦੇ ਰਿਸ਼ਤੇ ਬੰਦਾ ਆਪ ਚੁਣਦਾ ਏ, ਬਚਪਨ ਤੋਂ ਲੈ ਕੇ ਮਰਨ ਤੱਕ। ਰੱਬ ਨੇ ਜਨਮ ਤੋਂ ਲੈ ਕੇ ਮਰਨ ਤੱਕ ਹਰ ਇੱਕ ਰਿਸ਼ਤਾ ਬਣਾ ਕੇ ਭੇਜਿਆ, ਪਰ ਜੀਵਨ ਸਾਥੀ ਅਤੇ ਦੋਸਤੀਆਂ ਨੂੰ ਚੁਣਨਾ ਉਸਨੇ ਬੰਦੇ ਦੇ ਆਪਣੇ ਫੈਸਲੇ ਉੱਪਰ ਛੱਡ ਦਿੱਤਾ। ਜ਼ਿੰਦਗੀਆਂ ਯਾਰੀਆਂ ਲਈ ਕੁਰਬਾਨ ਵੀ ਇਸੇ ਕਰਕੇ ਹੁੰਦੀਆਂ ਨੇ ਕਿਉਂਕਿ ਇਹ ਰਿਸ਼ਤੇ ਇਨਸਾਨ ਦੇ ਆਪਣੇ ਚੁਣੇ ਹੋਏ ਹੁੰਦੇ ਨੇ। ਕਦੇ-ਕਦੇ ਜਿੱਥੇ ਜਾ ਕੇ ਸਭ ਕੁਝ ਖ਼ਤਮ ਹੋ ਜਾਂਦਾ ਏ, ਉੱਥੇ ਬੰਦਾ ਇਹਨਾਂ ਰਿਸ਼ਤਿਆਂ ਦੇ ਦਿੱਤੇ ਹੌਸਲੇ ਨਾਲ ਦੂਣਾ ਹੋ ਕੇ ਉੱਠ ਪੈਂਦਾ ਏ। ਵਿਆਹ ਵਾਲੇ ਦਿਨ ਤੋਂ 2 ਦਿਨ ਪਹਿਲਾਂ ਹਲਵਾਈ ਨੇ ਆ ਕੇ ਭੱਠੀ ਚਾੜ੍ਹ ਦਿੱਤੀ। ਕੁੜੀ ਦਾ ਵਿਆਹ ਸੀ, ਆਂਢ-ਗੁਆਂਢ ਦੇ ਮੁੰਡੇ ਭੱਠੀ ਦੇ ਕੰਮ ਕਰਨ ਲਈ ਆ ਪਹੁੰਚਦੇ। ਨੇੜੇ ਦੀਆਂ ਰਿਸ਼ਤੇਦਾਰੀਆਂ ਤੇ ਪਿੰਡ ਵਿੱਚੋਂ ਦੁੱਧ ਪਹੁੰਚਣ ਲੱਗ ਪਿਆ। ਨਾਜ਼ਰ ਨੋਕਦਾਰ ਪਰਨਾ ਬੰਨ੍ਹ ਕੇ ਨੇਤਰ ਹੁਰਾਂ ਵੱਲ ਆ ਵੜਿਆ। ਨੇਤਰ ਡੰਗਰਾਂ ਵਾਲੇ ਪਾਸੇ ਕੰਮ ਲੱਗਿਆ ਹੋਇਆ ਸੀ। ਉਸਨੇ ਜੁੱਤੀ ਦਾ ਖੜਾਕ ਸੁਣ ਕੇ ਮਗਰ ਦੇਖਿਆ ਅਤੇ ਦੋਵੇਂ ਹੱਥ ਇੱਕ ਦੂਜੇ ਉੱਪਰ ਮਾਰ ਕੇ ਝਾੜਦਾ ਹੋਇਆ ਬੋਲਿਆ, "ਕਿੱਧਰ ਤਿਆਰੀਆਂ?" ਨਾਜ਼ਰ ਨੇ ਦੋਵਾਂ ਹੱਥਾਂ ਨਾਲ ਖੱਬੀ ਅੱਖ ਕੋਲੋਂ ਪਰਨੇ ਦਾ ਲੜ ਖਿੱਚ ਕੇ ਠੀਕ ਕੀਤਾ ਅਤੇ ਜਾਣ ਬੁੱਝ ਕੇ ਦੋ ਵਾਰ ਖੰਘੂਰਾ ਮਾਰਦਾ ਬੋਲਿਆ, "ਅਜਨੇਰ ਨੂੰ ਚੱਲੇ ਆਂ ਬਾਬੇ, ਵਿਆਹ ਦੀ ਭੱਠੀ ਚੜ੍ਹੀ ਐ।" "ਵੱਡਿਆ, ਕੱਲਾ-ਕੱਲਾ ਈ? ਅਸੀਂ ਤੂੜੀਆਂ ਬਰਸੀਮਾਂ ਜੋਗੇ ਈ ਰਹਿ ਗਏ?" "ਭਰਾਵਾ, ਦੁੱਧ ਫੜਾ ਕੇ ਆਉਣਾ, ਲਿਆ ਚੱਕ ਕੇ ਜਿੰਨਾ ਕੁ ਭੇਜਣਾ।" ਨਾਜ਼ਰ ਨੇ ਨੇਤਰ ਦੀ ਗੱਲ ਅਣਸੁਣੀ ਕਰ ਦਿੱਤੀ। "ਦੁੱਧ ਦਾ ਬੇਸ਼ੱਕ ਕੜਾਹਾ ਲੈ ਜਾ, ਪਰ ਐਂ ਦੱਸ ਕਿ ਮੈਂ ਵੀ ਚੱਲਾਂ? ਕਾਰਡ ਤਾਂ ਮੈਨੂੰ ਵੀ ਆਇਆ, ਬਣਦਾ ਤਾਂ ਮੇਰਾ ਵੀ ਹੈ, ਹੈ ਕਿ ਨਹੀਂ?" ਨੇਤਰ ਆਪ ਜਾਣ ਲਈ ਕਾਹਲਾ ਹੋ ਰਿਹਾ ਸੀ।
ਕਾਰਡ ਵਿਆਹ ਦਾ ਆਇਆ, ਦੁੱਧ ਫੜਾਉਣ ਦਾ ਨਹੀਂ। ਐਵੇਂ ਹੋਛਾਪਣ ਜਿਹਾ ਲੱਗਦਾ, ਕੱਲ੍ਹ ਨੂੰ ਚੱਲਾਂਗੇ ਆਥਣੇ ਜਾਗੋ 'ਤੇ। ਅਗਲੇ ਤਾਂ ਕਹਿੰਦੇ ਹੀ ਹੁੰਦੇ ਆ ਕਿ ਆਇਓ।" ਨਾਜ਼ਰ ਨੇ ਨੇਤਰ ਨੂੰ ਚਿੜਾਉਣ ਵਾਂਗ ਕਿਹਾ। "ਚੱਲ ਠੀਕ ਐ, ਲਿਆਉਨਾਂ ਮੈਂ ਦੁੱਧ।" ਨੇਤਰ ਅੰਦਰ ਨੂੰ ਤੁਰ ਪਿਆ। ਦੁੱਧ ਦੀ ਭਰੀ ਡੋਲੀ ਉਸ ਨੇ ਲਿਆ ਕੇ ਨਾਜ਼ਰ ਦੇ ਅੱਗੇ ਰੱਖ ਦਿੱਤੀ। "ਲੈ ਚੱਕ, ਪਰ ਹੁਣ ਲੈ ਕੇ ਕਿਵੇਂ ਜਾਵੇਂਗਾ? ਇੱਕ ਤੇਰੀ ਹੋ ਗਈ, ਇੱਕ ਮੇਰੀ। ਆ ਜਾਣਗੀਆਂ ਸਕੂਟਰ 'ਤੇ?" "ਤੈਨੂੰ ਪਾਲ-ਪੋਸ ਕੇ ਬੜਾ ਕਿਉਂ ਕੀਤਾ, ਤੂੰ ਫੜ ਕੇ ਬੈਠੇਂਗਾ ਇੱਕ।" ਨਾਜ਼ਰ ਅੱਖ ਮਾਰ ਕੇ ਹੱਸ ਪਿਆ। "ਜਾ ਪਰੇ ਪਤੰਦਰਾ, ਮੈਂ ਸੋਚਿਆ ਪਤਾ ਨਹੀਂ ਸੱਚੀਂ ਐਡਾ ਅਕਲਮੰਦ ਹੋ ਗਿਆ ਜਿਹੜਾ ਸਿਆਣੀਆਂ-ਸਿਆਣੀਆਂ ਗੱਲਾਂ ਕਰਨ ਲੱਗ ਪਿਆ।" ਨੇਤਰ ਦਾ ਵੀ ਹਾਸਾ ਨਿਕਲ ਗਿਆ। ਹੱਥ ਮੂੰਹ ਧੋ ਕੇ ਨੇਤਰ ਨੇ ਪਰਨਾ ਬੰਨ੍ਹ ਲਿਆ। ਸਕੂਟਰ 'ਤੇ ਸਵਾਰ ਹੋ ਕੇ ਹਾਲੇ ਪਿੰਡੋਂ ਬਾਹਰ ਹੀ ਨਿਕਲੇ ਸੀ ਕਿ ਨੇਤਰ ਨੇ ਨਾਜ਼ਰ ਦੇ ਕੰਨ ਕੋਲ ਮੂੰਹ ਕਰਕੇ ਪੁੱਛਿਆ, "ਵੱਡਿਆ, ਭਲਾ ਪਿੰਦਰ ਵੀ ਆਈ ਹੋਊ?" ਜਦੋਂ ਇਸ਼ਕ ਹੁੰਦਾ ਏ ਤਾਂ ਬੰਦਾ ਹਰੇਕ ਥਾਂ ਆਪਣੇ ਸੱਜਣ ਦੀ ਮੌਜੂਦਗੀ ਦਾ ਅਹਿਸਾਸ ਕਰਦਾ ਏ। ਖ਼ਿਆਲਾਂ ਵਿੱਚ ਨੈਣ-ਨਕਸ਼ਾਂ ਨੂੰ ਉਲੀਕਦਾ, ਨਾ ਹੋਣ ਵਾਲੀਆਂ ਮੁਲਾਕਾਤਾਂ ਵੀ ਚਿਤਾਰਦਾ ਰਹਿੰਦਾ ਏ। ਇਹ ਕੁਦਰਤੀ ਖ਼ਿਆਲ ਨੇ ਜਿਹੜੇ ਸੋਚਾਂ ਵਿੱਚ ਸਮਾ ਜਾਂਦੇ ਹਨ ਅਤੇ ਬੰਦਾ ਪਿਆਰੇ ਦੀ ਯਾਦ ਵਿੱਚ ਖੋਇਆ ਖੁਸ਼ੀ ਮਹਿਸੂਸ ਕਰਦਾ ਏ। "ਮੈਂ ਕਿਹੜਾ ਪੱਤਰੀਆਂ ਪੜ੍ਹਦਾਂ, ਜਿਹੜਾ ਮੈਨੂੰ ਪਤਾ ਹੋਊ। ਜੇ ਸੱਦੀ ਹੋਊ ਤਾਂ ਜ਼ਰੂਰ ਆਈ ਹੋਊ।" ਨਾਜ਼ਰ ਨੇ ਜਾਣ-ਬੁੱਝ ਕੇ ਉਲਟ ਜਵਾਬ ਦਿੱਤਾ। "ਲੈ ਸੱਦੀ ਕਿਉਂ ਨਾ ਹੋਊ, ਪੱਕੀਆਂ ਸਹੇਲੀਆਂ ਨੇ, ਆਈ ਤਾਂ ਹੋਊਗੀ।" ਨੇਤਰ ਨਾਜ਼ਰ ਦੀ ਸ਼ਰਾਰਤ ਨਾ ਸਮਝ ਸਕਿਆ। "ਚੱਲ ਸਕੂਟਰ ਤੋਂ ਮੂਹਰੇ ਭੱਜ ਕੇ ਚੱਲ ਫਿਰ, ਕੇਲਿਆਂ ਦੇ ਗੇਟ 'ਚ ਖੜ੍ਹੀ ਉਡੀਕਦੀ ਹੋਣੀ ਐ।" ਨਾਜ਼ਰ ਨੇ ਸਿੱਧੀ ਚੋਟ ਕੀਤੀ। "ਅੱਛਾ, ਭੱਜਣਾ ਕਿਉਂ ਐ, ਸਕੂਟਰ ਵੀ ਠੀਕ ਐ।" ਇਸ ਵਾਰ ਨੇਤਰ ਉਸ ਦੀ ਗੱਲ ਭਾਂਪ ਗਿਆ। ਜੋਗੇ ਦੇ ਘਰ ਅਜਨੇਰ ਪਹੁੰਚੇ ਤਾਂ ਦੁੱਧ ਵਾਲੀਆਂ ਢੋਲੀਆਂ ਲੈ ਕੇ ਸਿੱਧਾ ਵੱਡਾ ਦਰਵਾਜ਼ਾ ਲੰਘ ਕੇ ਵਿਹੜੇ ਦੇ ਇੱਕ ਪਾਸੇ ਲੱਗੇ ਹਲਵਾਈ ਕੋਲ ਚਲੇ ਗਏ। ਉਹਨਾਂ ਲਈ ਮੰਜਾ ਖਿੱਚ ਕੇ ਕੋਲ ਕਰਦਿਆਂ ਇੱਕ ਗੱਭਰੂ ਮੁੰਡੇ ਨੇ ਦੁੱਧ ਦੀਆਂ ਢੋਲੀਆਂ ਫੜਦਿਆਂ ਪਿੰਡ ਪੁੱਛ ਲਿਆ। "ਅਜਨੇਰ ਤੋਂ।" ਕਹਿੰਦਿਆਂ ਨਾਜ਼ਰ ਨੇ ਲੱਖਣ ਲਾਇਆ ਕਿ ਮੁੰਡਾ ਜ਼ਰੂਰ ਜੋਗੇ ਹੁਰਾਂ ਦੀ ਕਿਸੇ ਰਿਸ਼ਤੇਦਾਰੀ ਵਿੱਚੋਂ ਹੋਣਾ ਏ, ਨਹੀਂ ਤਾਂ ਜਿੰਨਾ ਆਉਣ-ਜਾਣ ਐ ਮਾੜਾ-ਮੋਟਾ ਤਾਂ ਪਛਾਣਦਾ ਹੀ ਹੁੰਦਾ ਬੰਦਾ। ਦੁੱਧ ਦੀਆਂ ਢੋਲੀਆਂ ਵਿੱਚ ਲੱਡੂ-ਪਕੌੜੀਆਂ ਪਾ ਕੇ ਜੋਗਾ ਉਹਨਾਂ ਕੋਲ ਆ ਗਿਆ। "ਐਨਾ ਕਿਉਂ ਕਰਨਾ ਸੀ ਬਾਈ, ਤੁਸੀਂ ਤਾਂ ਲੱਗਦਾ ਸਾਰਾ ਦੁੱਧ ਹੀ ਚੁੱਕ ਲਿਆਏ। ਕੋਈ ਨਾ, ਭੈਣ ਦਾ ਵਿਆਹ ਏ, ਇਹ ਘਰ ਦੀਆਂ ਚੀਜ਼ਾਂ ਨੇ, ਕਿਹੜਾ ਮੁੱਲ ਲਿਆਏ ਆਂ।" ਨਾਜ਼ਰ ਨੇ ਆਪਣਾਪਣ ਜਤਾਉਂਦਿਆਂ ਕਿਹਾ। "ਕਿਵੇਂ ਆਂ ਨੇਤਰ ਬਾਈ, ਧੰਨ ਭਾਗ ਤੂੰ ਵੀ ਗੇੜਾ ਮਾਰਿਆ। ਹਾਂ, ਨਾਲੇ ਕੱਲ੍ਹ ਨੂੰ ਬਹਾਨਾ ਨਾ ਮਾਰ ਦਿਓ ਕੋਈ, ਭਾਬੀ ਹੁਰਾਂ ਨੂੰ ਨਾਲ ਲੈ ਕੇ ਆਇਓ।" ਨੇਤਰ ਦਾ ਹਾਲ ਪੁੱਛ ਕੇ ਜੋਗੇ ਨੇ ਨਾਜ਼ਰ ਅਤੇ ਨੇਤਰ ਨੂੰ ਸਾਂਝਾ ਸੁਨੇਹਾ ਦਿੰਦਿਆਂ ਕਿਹਾ। "ਆਵਾਂਗੇ ਬਾਈ, ਆਉਣਾ ਕਿਉਂ ਨਹੀਂ?" ਨਾਜ਼ਰ ਹਾਮੀ ਭਰਦਾ ਬੋਲਿਆ। ਇੰਨੇ ਚਿਰ ਤੱਕ ਦੁੱਧ ਫੜ ਕੇ ਲਿਜਾਣ ਵਾਲਾ ਗੱਭਰੂ ਦੋ ਗਲਾਸਾਂ ਵਿੱਚ ਚਾਹ ਪਾਈ, ਨਾਲ ਪਕੌੜੀਆਂ ਤੇ ਲੱਡੂ ਲੈ ਆਇਆ। ਦੋਵਾਂ ਨੇ ਚਾਹ ਦੇ ਗਲਾਸ ਹੇਠਾਂ ਰੱਖ ਕੇ ਇੱਕ-ਇੱਕ ਲੱਡੂ ਚੁੱਕਦਿਆਂ ਥਾਲੀ ਮੁੰਡੇ ਨੂੰ ਵਾਪਸ ਲਿਜਾਣ ਲਈ ਫੜਾ ਦਿੱਤੀ। ਨਾਜ਼ਰ ਲੱਡੂ ਖਾ ਕੇ ਚਾਹ ਪੀਣ ਲੱਗ ਪਿਆ ਅਤੇ ਨੇਤਰ ਨੇ ਆਪਣਾ ਗਲਾਸ ਦੋਵੇਂ ਹੱਥਾਂ ਵਿੱਚ ਘੁੱਟ ਲਿਆ। ਹੋ ਸਕਦਾ ਪਿੰਦਰ ਅੰਦਰ ਹੋਵੇ ਅਤੇ ਚਾਹ ਉਸਨੇ ਪਾ ਕੇ ਭੇਜੀ ਹੋਵੇ, ਇਸ ਗਲਾਸ ਨੂੰ ਉਸਦੇ ਹੱਥ ਲੱਗੇ ਹੋ ਸਕਦੇ ਐ। ਨੇਤਰ ਆਪਣੀਆਂ ਸੋਚਾਂ ਸੋਚਦਾ ਪਿੰਦਰ ਦੇ ਹੱਥਾਂ ਨੂੰ ਮਹਿਸੂਸ ਕਰ ਰਿਹਾ ਸੀ।
ਮੁੜ ਕੇ ਉਸ ਦਾ ਧਿਆਨ ਨਾਜ਼ਰ ਵੱਲ ਗਿਆ। ਉਸ ਨੇ ਸੋਚਿਆ ਕਿ ਜੇਕਰ ਇਸ ਗਲਾਸ ਨੂੰ ਪਿੰਦਰ ਦੇ ਹੱਥ ਲੱਗਣ ਵਾਲੀ ਗੱਲ ਨਾਜ਼ਰ ਨੂੰ ਦੱਸਾਂ ਤਾਂ ਇਸ ਨੇ ਇਹੀ ਕਹਿਣਾ ਏ, ਪਿੰਦਰ ਦੇ ਹੱਥ ਨਹੀਂ ਬਲਕਿ ਲਾਗਣ ਦੇ ਲੱਗੇ ਹੋਣੇ ਐ ਜਿਹੜੀ ਛੇ ਜਵਾਕਾਂ ਦੀ ਮਾਂ ਏ। ਨਾਲ ਹੀ ਨੇਤਰ ਦਾ ਹਾਸਾ ਨਿਕਲ ਗਿਆ, ਜਿਹੜਾ ਉਸ ਨੇ ਮੂੰਹ ਘੁਮਾ ਕੇ ਬੁੱਲ੍ਹਾਂ ਵਿੱਚ ਘੁੱਟ ਲਿਆ। ਚਾਹ ਪੀ ਕੇ ਦੋਵੇਂ ਉੱਠਣ ਲੱਗੇ ਤਾਂ ਜੋਗੇ ਨੇ ਦੂਜੇ ਦਿਨ ਆਉਣ ਲਈ ਦੁਬਾਰਾ ਕਹਿ ਦਿੱਤਾ। "ਕੋਈ ਨਾ ਬਾਈ, ਸਵੇਰੇ ਵੀ ਆਵਾਂਗੇ ਤੇ ਆਥਣੇ ਵੀ।" ਇਸ ਵਾਰ ਨੇਤਰ ਬੋਲ ਪਿਆ। ਦੋਵੇਂ ਘਰੋਂ ਬਾਹਰ ਹੋਏ ਤਾਂ ਨੇਤਰ ਨੇ ਮੋੜ ਮੁੜਨ ਤੋਂ ਪਹਿਲਾਂ ਇੱਕ ਵਾਰ ਘਰ ਵੱਲ ਨੂੰ ਪਿੱਛੇ ਮੁੜ ਕੇ ਦੇਖਿਆ। ਪਿੰਦਰ ਰਾਣੀ ਕੋਲ ਹੀ ਬੈਠੀ ਸੀ। ਮੁੰਡਾ ਬਾਹਰੋਂ ਗਲਾਸ ਚੁੱਕ ਕੇ ਅੰਦਰ ਰੱਖ ਗਿਆ। ਰਾਣੀ ਨੇ ਪਿੰਦਰ ਦਾ ਹੱਥ ਫੜਦਿਆਂ ਤੇ ਨਾਲ ਉਠਾਉਂਦੀ ਬੋਲੀ, "ਚੱਲ ਪਿੰਦਰੇ, ਕੁਛ ਖਾ ਪੀ ਲਈਏ, ਭੁੱਖ ਲੱਗੀ ਪਈ ਐ।" ਪਿੰਦਰ ਉੱਠ ਕੇ ਨਾਲ ਤੁਰ ਪਈ। ਮੁੰਡੇ ਦੇ ਲਿਆ ਕੇ ਰੱਖੇ ਦੋਵੇਂ ਗਲਾਸ ਰਾਣੀ ਨੇ ਚੁੱਕ ਲਏ। ਇੱਕ ਵਿੱਚ ਪਾਣੀ ਪਾ ਕੇ ਧੋ ਲਿਆ ਅਤੇ ਦੂਜਾ ਉਵੇਂ ਹੀ ਚਾਹ ਦਾ ਭਰ ਲਿਆ। "ਧੋ ਤਾਂ ਲੈਂਦੀ, ਬੌਂਦਲੀ ਹੋਈ ਨੇ ਜੂਠੇ ਵਿੱਚ ਹੀ ਚਾਹ ਪਾ ਲਈ।" ਪਿੰਦਰ ਸਭ ਕੁਝ ਦੇਖ ਰਹੀ ਸੀ। "ਧੋਣਾ ਕਿਉਂ ਐ? ਤੇਰੇ ਵਾਸਤੇ ਪਾਈ ਐ ਇਸ ਵਿੱਚ। ਨੇਤਰ ਦਾ ਈ ਜੂਠਾ ਏ, ਤੈਨੂੰ ਬੜਾ ਪਤਾ। ਭਾਵੇਂ ਉਹਨਾਂ ਦੇ ਵੱਡੇ ਦਾ ਹੋਵੇ, ਮੈਂ ਨਹੀਂ ਪੀਣੀ।" ਪਿੰਦਰ ਨੇ ਵੱਡਾ ਨਾਜ਼ਰ ਨੂੰ ਕਿਹਾ ਸੀ। ਆਰਾ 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 ਪੁੱਤ ਪਤਿਓਰੇ ਦਾ ਮੈਨੂੰ ਲੱਗਦਾ ਜਾਨ ਤੋਂ ਪਿਆਰਾ। ਉਹ ਕਿਹੜਾ ਓਪਰਾ ਏ ਕਮਲੀਏ, ਪੀ ਲੈ, ਪੀ ਲੈ। ਆਹ ਹੇਠਾਂ ਨਹੁੰ ਪਾਲਿਸ਼ ਦੀ ਨਿਸ਼ਾਨੀ ਲਾ ਕੇ ਭੇਜਿਆ ਨੇਤਰ ਵੱਲ ਦੇ ਪਾਸੇ ਰੱਖ ਕੇ। ਜਦੋਂ ਉਸਨੇ ਚੁੱਕਿਆ ਤਾਂ ਇੱਥੇ ਖੜ੍ਹੀ ਨੇ ਦੇਖਿਆ। ਰਾਣੀ ਨੇ ਗਲਾਸ ਪਿੰਦਰ ਵੱਲ ਕਰ ਦਿੱਤਾ। "ਰਾਣੀ, ਸੁਧਰ ਜਾ, ਵਿਆਹ ਏ ਤੇਰਾ, ਮਾੜਾ ਮੋਟਾ ਮਖੌਲ ਛੱਡ ਦੇ।" ਪਿੰਦਰ ਸਮਝਾਉਣ ਵਾਂਗ ਬੋਲੀ। "ਦੇਖ ਲਓ ਭਾਈ, ਆਹ ਜ਼ਮਾਨਾ ਆ ਗਿਆ, ਨਾਲੇ ਮੇਵੇ ਮਿਸ਼ਰੀਆਂ ਖਵਾਓ, ਨਾਲੇ ਗੱਲਾਂ ਸੁਣੋ।" ਰਾਣੀ ਵਾਰੇ ਨਹੀਂ ਸੀ ਆਉਣ ਦੇ ਰਹੀ। "ਮੇਵੇ ਮਿਸ਼ਰੀਆਂ ਨੂੰ ਪਤਾ ਨਹੀਂ ਕੀ ਲਿਆ ਕੇ ਦੇ ਤੇ।" ਪਿੰਦਰ ਝੂਠੇ ਰੋਸੇ ਨਾਲ ਬੋਲ ਪਈ। "ਚੱਲ ਪੀ ਲੈ ਹੁਣ, ਨਖਰੇ ਨਹੀਂ ਕਰੀਦੇ ਹੁੰਦੇ ਬਾਹਲੇ।" ਰਾਣੀ ਦੇ ਕਹਿਣ 'ਤੇ ਪਿੰਦਰ ਨੇ ਗਲਾਸ ਦੋਵਾਂ ਹੱਥਾਂ ਵਿੱਚ ਲੈ ਲਿਆ। ਅਜਨੇਰ ਤੋਂ ਬਾਹਰ ਨਿਕਲਦੇ ਨਾਜ਼ਰ ਨੇ ਸੂਏ ਦੀ ਪੁਲੀ ਤੋਂ ਮੁੜਦਿਆਂ ਸਕੂਟਰ ਚਰਨ ਦੀ ਮੋਟਰ ਵੱਲ ਨੂੰ ਮੋੜ ਲਿਆ। ਨਾਜ਼ਰ ਨੇਤਰ ਦੇ ਦਿਲ ਦੀਆਂ ਜਾਣਦਾ ਸੀ। ਉਸ ਨੂੰ ਪਤਾ ਸੀ ਕਿ ਕਮਾਊ ਜੱਟ ਦਾ ਕਮਾਊ ਪੁੱਤ ਇਸ਼ਕ ਵਿੱਚ ਆਪਣਾ ਆਪ ਵਾਰਨ ਦਾ ਜੇਰਾ ਰੱਖ ਸਕਦਾ ਹੈ ਅਤੇ ਨਾਲ ਹੀ ਖੂਨ ਪਸੀਨੇ ਨਾਲ ਸਿੰਜੀ ਫ਼ਸਲ ਨੂੰ ਬਿਨਾਂ ਵੇਖਿਆਂ ਨਹੀਂ ਲੰਘ ਸਕਦਾ। ਇੱਕ ਦੂਜੇ ਦੇ ਦਿਲ ਦੀ ਥਾਹ ਪਾਉਣ ਨੂੰ ਹੀ ਯਾਰੀ ਦਾ ਨਾਮ ਦਿੱਤਾ ਜਾਂਦਾ ਏ, ਜਿੱਥੇ ਰੋਸਿਆਂ ਅਤੇ ਨਿਹੋਰਿਆਂ ਨੂੰ ਥਾਂ ਨਹੀਂ ਬਚਦੀ। ਇਹ ਇੱਕ ਵਫ਼ਾ ਹੁੰਦੀ ਹੈ ਜਿਹੜੀ ਯਾਰੀ ਵਿੱਚ ਲਬਰੇਜ਼ ਜ਼ਿੰਦਗੀ ਨੂੰ ਜਿਊਣ ਦੀ ਥਾਂ ਮਾਣਨ ਵਾਲੀ ਸ਼ੈਅ ਬਣਾ ਦਿੰਦੀ ਹੈ। ਨੇਤਰ ਨੇ ਦੂਰ ਤੱਕ ਖੜ੍ਹੀ ਫ਼ਸਲ 'ਤੇ ਨਿਗਾਹ ਮਾਰੀ। ਉਹ ਆਪਣੀ ਮਿਹਨਤ ਨੂੰ ਸਿਰ ਕੱਢਦੀ ਵੇਖ ਰਿਹਾ ਸੀ। ਜਵਾਨ ਹੋਣ ਵੱਲ ਵਧ ਰਹੀ ਫ਼ਸਲ ਅਤੇ ਨਿਭਣ ਦੇ ਸਿਖਰ ਵੱਲ ਵਧਦਾ ਪਿਆਰ ਚਿਹਰਿਆਂ ਦਾ ਨੂਰ ਬਣ ਜਾਂਦਾ ਏ। ਜਦੋਂ ਵਿਆਹ ਹੋ ਗਿਆ, ਉਦੋਂ ਖੇਤੀ ਪਿੰਡ ਵਾਲੀ ਜ਼ਮੀਨ ਦੀ ਈ ਰੱਖਣੀ ਏ ਬੱਸ, ਗੋਗਾ ਨਾਲ ਰਹੂ। ਪਰ ਯਾਰ, ਇੱਥੇ ਮੇਰਾ ਪਿਆਰ ਤੋੜ ਚੜ੍ਹਨਾ ਏ। ਇਹ ਜ਼ਮੀਨ ਵੀ ਛੱਡਣ ਨੂੰ ਦਿਲ ਨਹੀਂ ਕਰਦਾ। ਚੱਲ ਕਹਿ ਕਹਾ ਕੇ ਨਾਜ਼ਰ ਨੂੰ ਦਵਾ ਦੇਵਾਂਗੇ। ਆਪਣੇ ਆਪ ਨਾਲ ਗੱਲਾਂ ਕਰਦਾ ਉਹ ਨਾਜ਼ਰ ਦੇ ਨੇੜੇ ਆ ਗਿਆ। "ਵੱਡਿਆ, ਬੰਦਾ ਸਹੁਰੇ ਪਿੰਡ ਜ਼ਮੀਨ ਠੇਕੇ 'ਤੇ ਵਾਹੁੰਦਾ ਚੰਗਾ ਲੱਗਦਾ ਜਾਂ ਨਹੀਂ?" ਨੇਤਰ ਵੱਖੀਆਂ 'ਤੇ ਹੱਥ ਰੱਖੀ ਨਾਜ਼ਰ ਵੱਲ ਵੇਖ ਰਿਹਾ ਸੀ। "ਠੇਕੇ ਦੀ ਜ਼ਮੀਨ ਅਤੇ ਕਰੇਵੇ ਦੀ ਜਨਾਨੀ ਦਾ ਕੀ ਵਸਾਹ ਏ ਮਿੱਤਰ ਪਿਆਰਿਆ। ਅਗਲਾ ਜਦ ਮਰਜ਼ੀ ਠੇਕੇ ਵਾਲੀ ਜ਼ਮੀਨ ਛੁਡਾ ਸਕਦਾ, ਪਰ ਜੇ ਬੰਦਾ ਚਰਨ ਵਰਗਾ ਹੋਵੇ ਫਿਰ ਬੇਸ਼ੱਕ ਵਾਹੀ ਜਾਓ। ਗਵਾਂਢ 'ਚ ਸਹੁਰਿਆਂ ਦੇ ਖੇਤ ਨੇ, ਕਦੇ ਰੱਸੀਆਂ ਦੇ ਆਇਆ, ਕਦੇ ਲੈ ਆਇਆ।" ਨਾਜ਼ਰ ਉਸ ਦੀ ਗੱਲ ਸਮਝ ਕੇ ਮਖੌਲ ਕਰ ਗਿਆ। "ਚੱਲ ਚੱਲੀਏ ਫਿਰ, ਘਰ ਦਾ ਕੰਮ ਨਿਬੇੜੀਏ। ਕੱਲ੍ਹ ਨੂੰ ਆਉਂਦੇ ਆਂ ਵਿਆਹ 'ਤੇ।" ਨੇਤਰ ਨੇ ਪਿੱਛੇ ਮੁੜਦਿਆਂ ਕਿਹਾ।
ਚੱਲ, ਸਵੇਰੇ ਨਾਲੇ ਦੁੱਧ ਪਹੁੰਚਦਾ ਕਰ ਜਾਂਗੇ, ਨਾਲੇ ਜੋਗੇ ਤੋਂ ਪੁੱਛ ਲਵਾਂਗੇ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ। ਬੰਦਾ ਦਿਲਦਾਰ ਐ ਪੂਰਾ, ਕੰਮ ਆਉਣ ਵਾਲਾ।" ਕਹਿ ਕੇ ਨਾਜ਼ਰ ਸਕੂਟਰ ਵੱਲ ਨੂੰ ਤੁਰ ਪਿਆ। ਸਕੂਟਰ ਸਟਾਰਟ ਕਰਕੇ ਉਹ ਸੂਏ ਦੀ ਪਟੜੀ 'ਤੇ ਆ ਚੜ੍ਹੇ। ਪੁਲੀ ਦਾ ਮੋੜ ਮਲਕਪੁਰ ਨੂੰ ਮੁੜੇ ਤਾਂ ਤਕਰੀਬਨ 100 ਕੁ ਮੀਟਰ ਤੋਂ ਆਉਂਦੀ ਜੀਪ ਦੇਖ ਕੇ ਨਾਜ਼ਰ ਨੇ ਸਕੂਟਰ ਇੱਕ ਪਾਸੇ ਕਰ ਲਿਆ। ਪਰ ਜੀਪ ਵਾਲੇ ਨੇ ਸਾਈਡ ਕਰਨ ਨਾਲੋਂ ਜੀਪ ਸਕੂਟਰ ਦੇ ਬਿਲਕੁਲ ਨਾਲ ਦੀ ਕੱਢ ਦਿੱਤੀ। ਭੋਰਾ ਭਰ ਫ਼ਰਕ ਨਾਲ ਐਕਸੀਡੈਂਟ ਹੁੰਦਾ ਬਚਿਆ। "ਮਾਰ ਤੇ ਸੀ ਮੇਰੇ ਸਾਲੇ ਨੇ।" ਨੇਤਰ ਦੇ ਮੂੰਹੋਂ ਗਾਲ੍ਹ ਨਿਕਲ ਗਈ, ਜਿਸ ਨੂੰ ਜੀਪ ਵਾਲੇ ਨੇ ਵੀ ਸੁਣ ਲਿਆ। ਉਸ ਨੇ ਬ੍ਰੇਕ ਮਾਰ ਜੀਪ ਥਾਂ 'ਤੇ ਹੀ ਰੋਕ ਲਈ। ਨਾਜ਼ਰ ਨੇ ਸਕੂਟਰ ਪਾਸੇ ਕਰਕੇ ਸਟੈਂਡ ਉੱਪਰ ਲਾ ਦਿੱਤਾ। 8-10 ਕੁ ਮੀਟਰ ਅੱਗੇ ਲੰਘੀ ਜੀਪ ਚਲਾਉਣ ਵਾਲੇ ਨੇ ਨੇਤਰ ਹੁਰਾਂ ਦੇ ਮੋੜ ਕੇ ਬਰਾਬਰ ਲੈ ਆਂਦੀ। "ਗਾਲ੍ਹ ਕਿਉਂ ਕੱਢੀ ਐ ਬਾਈ?" ਜੀਪ ਵਾਲਾ ਬਾਈ ਸ਼ਬਦ ਵਰਤ ਕੇ ਵੀ ਰੋਅਬ ਨਾਲ ਬੋਲ ਰਿਹਾ ਸੀ। "ਜੇ ਨਹੀਂ ਚਲਾਉਣੀ ਆਉਂਦੀ ਕਿਸੇ ਨੂੰ ਨਾਲ ਲੈ ਆਉਂਦਾ, ਨਾਲੇ ਕਿਸੇ ਦਾ ਘਰ ਪੱਟੇਂਗਾ ਨਾਲੇ ਆਪਣਾ।" ਨੇਤਰ ਖਰਵੀ ਜਿਹੀ ਆਵਾਜ਼ 'ਚ ਬੋਲਿਆ। ਜੀਪ ਵਾਲੇ ਨੇ ਇੱਕ ਲਾਪਰਵਾਹ ਜਿਹੀ ਨਿਗਾਹ ਨੇਤਰ ਵੱਲ ਮਾਰੀ। "ਚਲਾਉਣ ਦੀ ਛੱਡ, ਤੂੰ ਬਚ ਗਿਆ ਇੰਨਾ ਬਥੇਰਾ ਏ, ਗਾਹਾਂ ਦੀ ਗਾਹਾਂ ਦੇਖ ਲਾਂਗੇ।" ਜੀਪ ਵਾਲੇ ਦੇ ਬੋਲਾਂ ਵਿੱਚ ਹਾਲੇ ਵੀ ਆਕੜ ਸੀ। "ਛੱਡ ਪਰੇ ਨੇਤਰ, ਕੀ ਮੱਥਾ ਮਾਰਨਾ, ਆ ਤੁਰ ਚੱਲੀਏ।" ਨਾਜ਼ਰ ਨੇ ਨੇਤਰ ਦੀ ਬਾਂਹ ਫੜ ਕੇ ਤੋਰ ਲਿਆ। "ਭਲਾਈ ਐ ਜਾਣ 'ਚ।" ਜੀਪ ਵਾਲੇ ਨੇ ਤੁਰੇ ਜਾਂਦਿਆਂ ਨੂੰ ਫਿਰ ਟਕੋਰ ਕੀਤੀ, ਜਿਸ ਨੂੰ ਨੇਤਰ ਅਤੇ ਨਾਜ਼ਰ ਦੋਵਾਂ ਨੇ ਨਾ ਗੌਲਿਆ। "ਬਈ ਐਵੇਂ ਭਕਾਈ ਮਾਰ ਕੇ ਚਲਿਆ ਗਿਆ, ਤੂੰ ਵੀ ਛੇਤੀ ਲਿਫ਼ ਜਾਨਾਂ।" ਨੇਤਰ ਹਾਲੇ ਥੋੜ੍ਹਾ ਗੁੱਸੇ ਵਿੱਚ ਸੀ। ਨੇਤਰ, ਲੜਨਾ ਜਾਂ ਤਾਂ ਨੰਗਾਂ ਦਾ ਕੰਮ ਹੁੰਦਾ ਜਾਂ ਬਦਮਾਸ਼ਾਂ ਵੈਲੀਆਂ ਦਾ। ਆਪਣੇ ਵਰਗੇ ਘਰੇਲੂ ਜ਼ਿੰਮੇਵਾਰੀਆਂ ਨੂੰ ਸਾਂਭਣ ਵਾਲਿਆਂ ਵਾਸਤੇ ਲੜਾਈ ਨਹੀਂ ਬਣੀ। ਠੰਡੇ ਦਿਮਾਗ਼ ਤੋਂ ਸੋਚੀਦਾ ਹੁੰਦਾ।" ਨਾਜ਼ਰ ਸਮਝਾਉਣ ਵਾਂਗ ਬੋਲ ਪਿਆ। "ਚੱਲ ਇਹ ਦੱਸ, ਕੱਲ੍ਹ ਨੂੰ ਤੇਰੀ ਭਰਜਾਈ ਨੂੰ ਲੈ ਕੇ ਚੱਲੀਏ ਵਿਆਹ? ਪਿੰਦਰ ਨੂੰ ਜਾਣਦੀ ਐ, ਕੀ ਪਤਾ ਤੇਰੀ ਗੱਲ ਹੋ ਜੇ।" ਉਹ ਨੇਤਰ ਦਾ ਮੂਡ ਬਦਲਣਾ ਚਾਹੁੰਦਾ ਸੀ। "ਓ ਛੱਡ ਭਰਾਵਾ, ਕਿਉਂ ਮਖਮਰੀਆਂ ਕਰਦਾਂ ਗਰੀਬਾਂ ਨਾਲ। ਆਹ ਰਾਣੀ ਦੇ ਵਿਆਹ ਮਗਰੋਂ ਪਤਾ ਨਹੀਂ ਉਹਨੇ ਮੋਟਰ ਵੱਲ ਨੂੰ ਆਇਆ ਵੀ ਕਰਨਾ ਜਾਂ ਨਹੀਂ।" ਨੇਤਰ ਅਗਾਂਹ ਦੀ ਸੋਚ ਕੇ ਪਰੇਸ਼ਾਨ ਸੀ। "ਕਿਉਂ ਏਡੀ ਦੂਰ ਦੀ ਸੋਚਦੈਂ, ਰਾਣੀ ਦਾ ਵਿਆਹ ਹੋਣ ਦੇ। ਮਗਰੇ ਆਪਾਂ ਚਰਨ ਅਤੇ ਜੋਗੇ ਨੂੰ ਕਹਿ ਕੇ ਤੇਰੇ ਨਾਤੇ ਦੀ ਗੱਲ ਤੋਰ ਲੈਣੀ ਐ ਪਿੰਦਰ ਦੇ ਘਰ।" "ਓ ਲੈ ਭਰਾਵਾ, ਆਹ ਤਾਂ ਸੋਚਿਆ ਈ ਨਹੀਂ ਸੀ ਕਿ ਵਿਆਹ ਦੀ ਗੱਲ ਵੀ ਛੇਤੀਓ ਤੁਰਨ ਵਾਲੀ ਐ। ਮੈਂ ਤਾਂ ਹੋਰ ਈ ਮਗਜ਼ ਉਲਝਾਈ ਫਿਰੀ ਜਾਨਾਂ।" ਨੇਤਰ ਨੇ ਪਿੰਦਰ ਦੇ ਖੇਤ ਆਉਣ ਵਾਲੀ ਗੱਲ ਤੋਂ ਪਹਿਲਾਂ ਸੱਚੀਂ ਨਹੀਂ ਸੀ ਸੋਚਿਆ। "ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ ਬੱਚਿਆ। ਲੰਮੀ ਸੋਚ ਰੱਖਿਆ ਕਰ ਤੇ ਦਿਮਾਗ਼ ਠੰਡਾ।" ਨਾਜ਼ਰ ਦੂਹਰੀ ਨਸੀਹਤ ਦੇ ਗਿਆ। ਦੂਜੇ ਦਿਨ ਸਵੇਰੇ ਨੇਤਰ ਨਾਜ਼ਰ ਵੱਲ ਜਾ ਵੜਿਆ। ਨਾਜ਼ਰ ਅਤੇ ਰਾਜ ਚੁੱਲ੍ਹੇ ਮੂਹਰੇ ਬੈਠੇ ਸੀ। ਨੇਤਰ ਨੇ ਦੋਵਾਂ ਨੂੰ ਬੈਠਿਆਂ ਵੇਖ ਖੰਘੂਰਾ ਮਾਰ ਕੇ ਆਪਣੇ ਆਉਣ ਦੀ ਬਿੜਕ ਦਿੱਤੀ। "ਆ ਜਾ, ਆ ਜਾ, ਕੁਆਰਾ ਈ ਐਂ ਹਾਲੇ? ਛੜਾ ਜੇਠ ਨਹੀਂ ਬਣਿਆ ਕਿ ਖੰਘੂਰਾ ਮਾਰੇਂ।" ਰਾਜ ਚੋਟ ਕਰ ਗਈ। "ਨਹੀਂ, ਭਰਜਾਈ ਸਮਝੀਦਾ ਹੁੰਦਾ। ਬੰਦੇ ਦਾ ਫ਼ਰਜ਼ ਬਣਦਾ ਕਿ ਕਬੀਲਦਾਰ ਬੰਦੇ ਜੇ ਗੱਲਾਂ ਕਰਦੇ ਹੋਣ ਤਾਂ ਠਾਹ ਨਾ ਆ ਵੱਜੇ।" "ਲੈ ਫਿਰ ਤੂੰ ਤਾਂ ਸਿਆਣਾ ਹੋ ਗਿਆ। ਬਾਈ ਨੂੰ ਕਹਿਨਾਂ, ਹੁਣ ਵਿਹਲੇ ਆਂ, ਚੱਲ ਦੁੱਧ ਫੜਾ ਆਈਏ, ਫਿਰ ਆਥਣੇ ਵੀ ਜਾਣਾ।" ਰਾਜ ਵੱਲੋਂ ਹਟ ਕੇ ਨੇਤਰ ਨਾਜ਼ਰ ਨੂੰ ਬੋਲਿਆ। "ਤੂੰ ਦੁੱਧ ਇੱਧਰ ਈ ਫੜਾ ਜਾ, ਮੈਂ ਤੇ ਤੇਰਾ ਬਾਈ ਜਾ ਆਉਂਦੇ ਆਂ।" ਰਾਜ ਫਿਰ ਛੇੜ ਗਈ। ਹਰ ਮਸਾਲੇ ਧਨੀਆ ਮੂਹਰੇ।
ਨੇਤਰ ਦੀ ਮੋੜਵੀਂ ਚੋਟ ਨੇ ਰਾਜ ਦਾ ਹਾਸਾ ਕਢਵਾ ਦਿੱਤਾ। "ਚੱਲ ਚੱਲੀਏ, ਚੱਕ ਲਿਆ, ਇੱਧਰ ਤਾਂ ਪਾਇਆ ਪਿਆ।" ਨਾਜ਼ਰ ਜਾਣ ਲਈ ਉੱਠ ਖੜ੍ਹਾ ਹੋਇਆ। ਦੁੱਧ ਲੈ ਕੇ ਉਹ ਅਜਨੇਰ ਜਾ ਪਹੁੰਚੇ। ਜੋਗੇ ਹੁਰਾਂ ਦੇ ਰਿਸ਼ਤੇਦਾਰ ਆਉਣ ਲੱਗ ਪਏ ਸੀ। ਨੇਤਰ ਨੇ ਦੁੱਧ ਦੀਆਂ ਢੋਲੀਆਂ ਹਲਵਾਈ ਕੋਲ ਲਿਜਾ ਕੇ ਰੱਖ ਦਿੱਤੀਆਂ। ਉਸ ਨੇ ਸਾਹਮਣੇ ਨਜ਼ਰ ਮਾਰੀ ਤਾਂ ਇੱਕ ਪਾਸੇ ਜੀਪ ਵਾਲਾ ਮੁੰਡਾ ਮੰਜੇ 'ਤੇ ਬੈਠਾ ਸੀ। ਨੇਤਰ ਨੇ ਉਸ ਵੱਲ ਵਿਅੰਗ ਨਾਲ ਵੇਖਿਆ, ਪਰ ਉਦੋਂ ਤੱਕ ਨਾਜ਼ਰ ਨੇ ਉਸ ਦਾ ਹੱਥ ਘੁੱਟ ਦਿੱਤਾ। ਨੇਤਰ ਨੇ ਮੂੰਹ ਪਰ੍ਹੇ ਨੂੰ ਘੁਮਾ ਲਿਆ। ਮੂੰਹ ਘੁਮਾਉਂਦਿਆਂ ਨੇਤਰ ਦੀ ਨਿਗਾਹ ਅੰਦਰ ਵੱਲ ਨੂੰ ਪਈ ਤਾਂ ਪਿੰਦਰ ਸਾਹਮਣੇ ਖੜ੍ਹੀ ਸੀ। ਉਸ ਦਾ ਸਾਰਾ ਗੁੱਸਾ ਇੱਕ ਪਲ ਵਿੱਚ ਲਹਿ ਗਿਆ। ਦੋਵਾਂ ਨੇ ਇੱਕ ਦੂਜੇ ਵੱਲ ਦੇਖਿਆ ਅਤੇ ਪਿੰਦਰ ਅੰਦਰ ਨੂੰ ਮੁੜ ਗਈ। "ਚੱਲੀਏ ਬਾਈ ਫਿਰ, ਆਹ ਦੁੱਧ ਕੱਢ ਲੈਂਦੇ ਇੱਥੇ ਈ।" ਨਾਜ਼ਰ ਹਲਵਾਈ ਕੋਲ ਸੀ। "ਲਿਆਓ ਬਾਈ, ਜੇ ਇੱਥੇ ਚਾਹੀਦਾ ਤਾਂ ਦੱਸੋ, ਨਹੀਂ ਅੰਦਰ ਪਹੁੰਚਦਾ ਕਰ ਦਿੰਨਾਂ।" ਜੋਗੇ ਨੇ ਆ ਕੇ ਢੋਲੀਆਂ ਫੜ ਲਈਆਂ। ਦੁੱਧ ਹਲਵਾਈ ਨੇ ਕੜਾਹੀ ਵਿੱਚ ਪਵਾ ਲਿਆ। ਖਾਲੀ ਢੋਲੀਆਂ ਵਿੱਚ ਅੰਦਰੋਂ ਦੋ-ਦੋ ਲੱਡੂ ਪਵਾ ਕੇ ਜੋਗਾ ਤੁਰਦੇ ਨੇਤਰ ਹੁਰਾਂ ਨਾਲ ਬਾਹਰ ਤੱਕ ਆ ਗਿਆ। "ਆਹ ਮੁੰਡਾ ਕੌਣ ਐ ਬਾਈ?" ਨਾਜ਼ਰ ਨੇ ਜੀਪ ਵਾਲੇ ਮੁੰਡੇ ਵੱਲ ਇਸ਼ਾਰਾ ਕਰਦਿਆਂ ਜੋਗੇ ਤੋਂ ਪੁੱਛ ਲਿਆ। "ਜਾਂਦੀ ਬਲਾ ਦੁਪਹਿਰਾ ਕੱਟਣ ਆਈ ਐ। ਗੁਆਂਢੀਆਂ ਦਾ ਰਿਸ਼ਤੇਦਾਰ ਐ ਪੰਮਾ। ਕੋਈ ਕੇਸ ਪਿਆ ਹੋਇਆ ਲੜਾਈ ਝਗੜੇ ਦਾ। ਦੁੱਧ ਫੜਾਉਣ ਆਇਆ। ਇੱਥੇ ਈ ਬੈਠਾ ਏ। ਇੱਕ ਪਾਸੇ ਪੁਲਿਸ ਲੱਭਦੀ ਐ ਤੇ ਦੂਜੇ ਪਾਸੇ ਵਿਰੋਧੀ ਪਾਰਟੀ ਵਾਲੇ। ਲੁਕਿਆ ਹੋਇਆ ਇੱਥੇ।" ਜੋਗੇ ਨੇ ਵਿਸਥਾਰ ਨਾਲ ਦੱਸਿਆ। "ਭੱਜਿਆ ਈ ਫਿਰਦਾ ਫਿਰ ਤਾਂ। ਕੱਲ੍ਹ ਸਾਡੇ 'ਚ ਵੀ ਜੀਪ ਠੋਕ ਦੇਣੀ ਸੀ।" ਨਾਜ਼ਰ ਹੱਸਦਾ ਕਹਿ ਗਿਆ। ਢੋਲੀਆਂ ਫੜ ਕੇ ਨੇਤਰ ਸਟਾਰਟ ਹੋਏ ਸਕੂਟਰ ਦੇ ਮਗਰ ਬਹਿ ਗਿਆ। ਜੋਗੇ ਨੂੰ ਫ਼ਤਿਹ ਬੁਲਾ ਕੇ ਦੋਵੇਂ ਜਣੇ ਦਰਵਾਜ਼ੇ 'ਚੋਂ ਬਾਹਰ ਹੋ ਗਏ। ਇਹ ਸੀ ਜੀ novel netar ਦਾ ਭਾਗ- 14ਵਾਂ।
ਜੇ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਤੁਸੀਂ ਆਪਣੇ ਕੋਈ ਵੀ ਸੁਝਾਅ ਜਾਂ ਕੋਈ ਖਾਸ ਕਿਤਾਬ ਜਿਸ ਨੂੰ ਤੁਸੀਂ ਸੁਣਨਾ ਚਾਹੁੰਦੇ ਹੋ, ਕਮੈਂਟਸ ਵਿੱਚ ਦੱਸ ਸਕਦੇ ਹੋ। ਅਸੀਂ ਹਰ ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ ਨੂੰ ਵੀਡੀਓਜ਼ ਅਪਲੋਡ ਕਰਦੇ ਹਾਂ। ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।